ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ।
ਅੱਡੇ ਖਲੋਤੀ ਦਾ ਬਾਹਰ ਪਹੁੰਚ ਤੇ ਆਪ ਤੇ ਤੇਰੇ ਤੇ ਮੈਂ ਤੂੰ ਆਪ ਬਣਾ ਖੋਲਣੀ ਤੂੰ ਹੀ।
ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਆ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸੱਜਣੋਂ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ। ਅੱਜ ਦੀ ਆਪਣੀ ਵਿਜ਼ਿਟ ਪਿੰਡ ਠੱਠੀਆਂ ਮਹੰਤਾਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਵੀ ਇਹਨੂੰ ਤਰਨਤਾਰਨ ਸਾਹਿਬ। ਅਰਸ਼ ਕੋਲ ਪਹੁੰਚੇ ਹਾਂ ਸੱਜਣੋਂ, ਗੱਭਣ ਆ ਵੈੜ, ਅੱਜ ਆਏ ਹੀ ਆ ਲੈ ਕੇ ਲਾ ਕੇ ਹਟੇ ਨੇ।
ਗੱਡੀ ਬਾਹਰ ਖਲੋਤੀ ਸੰਧੂ ਸਾਹਿਬ ਅੱਡੇ ਤੇ।
ਤੇ ਬਾਕੀ ਵਧੇਰੇ ਜਾਣਕਾਰੀ ਜਿਹੜੀ ਕਰਦੇ ਆ ਸਾਂਝੀ, ਬਣੇ ਰਹੋ ਐਂਡ ਤੱਕ, ਜਾਇਜ਼ ਕੀਮਤ ਹੋਊਗੀ। ਬਾਈ ਅਰਸ਼, ਸਤਿ ਸ਼੍ਰੀ ਅਕਾਲ, ਕਿੱਦਾਂ ਠੀਕ ਏ?
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਬੜੀ ਕਿਰਪਾ ਤੁਹਾਡੀ, ਬੜੀ ਕਿਰਪਾ ਬਾਬੇ ਨੇ।
ਅੱਜ ਤੇ ਬੜੀ ਵੇਟ ਕਰਾਈ ਜੀ,
ਮੈਂ ਨਾ ਸੰਧੂ ਸਾਹਿਬ ਤੁਹਾਨੂੰ ਪਰਸੋਂ ਦੇ ਫੋਨ ਲਾਉਂਦਾ।
ਅੱਜ ਮੇਰੀਆਂ ਲੀਕਾਂ ਕਢਾਤੀਆਂ ਜੀ।
ਆਹੋ ਹਾਂ, ਇਹ ਸੰਧੂ ਸਾਹਿਬ ਨਗੀਨਾ ਹੀ ਲਿਆਂਦਾ ਅੱਜ ਨਾ।
ਹੈਂ, ਚਲੋ ਵੈੜ ਤੇ ਚੰਗੀ ਆ।
ਸੋਮਵਾਰ ਦਾ ਆਫਰ ਆ, ਸੋਮਵਾਰ ਦੀ ਆਫਰ ਲਾਉਣੀ ਅੱਜ।
ਹੂੰ ਇਹ ਬਾਈ ਅਰਸ਼ ਪਹਿਲਾਂ ਐਡਰੈਸ ਨੋਟ ਕਰਾ ਦੇ ਫਿਰ।
ਵੇਖੋ ਵਿੱਚ ਪਿੰਡ ਠੱਠੀਆਂ ਮਹੰਤਾ ਜੀ, ਜ਼ਿਲ੍ਹਾ ਵੀ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹੂੰ
ਫੋਨ ਨੰਬਰ ਅਠਾਨਵੇਂ ਇੱਕ ਉਨਾਹਠ ਉਨਾਹਠ ਸੱਤ ਸਤਾਰਾਂ, ਅਠਾਨਵੇਂ ਇੱਕ ਉਨਾਹਠ ਉਨਾਹਠ ਸੱਤ ਸਤਾਰਾਂ।
ਮੋਬਾਈਲ ਨੰਬਰ ਸੂਆ ਦੇ ਕਿੰਨਾ ਹੋ ਗਏ ਅੰਦਾਜ਼ਾ?
ਵੀਰੇ ਦੂਜਾ ਸੂਆ ਸੋਹਣੀ।
ਠੀਕ ਆ, ਤੇ
ਹਾਂਜੀ, ਬਾਕੀ ਆਪਦੀ ਵੀਰੇ ਕੋਈ ਤਸੱਲੀ ਕਰ ਲੈ, ਮੇਰੇ ਤੇ ਨਾ ਰਵੇ, ਕੋਈ ਦੂਜਾ ਸੂਵੇ ਕੋਈ ਤੀਜਾ ਸੂਵੇ, ਪਰ ਆਪਾਂ ਵੱਡੇ ਤੋਂ ਵੱਡੇ ਜਾਣਕਾਰ ਬੈਠੇ ਤੁਹਾਡੇ ਸਾਹਮਣੇ ਹੀ ਆ। ਪਰ ਆਪਾਂ ਨੂੰ ਪਤਾ ਦੂਜਾ ਸੂਆ ਸੂਵੇ।
ਹਾਂ ਲਾ ਦੇ ਮਾੜੀ ਜਿਹੀ ਇਹਨੂੰ ਕਰੀ ਦਿਨ, ਮੇਰੇ ਹਿਸਾਬ ਨਾਲ ਇੱਕ ਦੋ ਕੁ ਦਿਨ ਹੀ ਕੱਢੂਗੇ ਨਾ ਸੂਣ ਵਿੱਚ।
ਸੰਧੂ ਸਾਹਿਬ ਗੁੱਲ, ਸੰਧੂ ਸਾਹਿਬ ਦੋ ਭਾਵੇਂ ਭਾਈ ਇਹ ਨਹੀਂ ਵੀ ਹੁਣੇ ਸੂਬੇ ਸਵੇਰੇ ਸੂਬੇ, ਤੁਹਾਡੇ ਸਾਹਮਣੇ ਗੱਡੀ ਵੀ ਬਾਹਰ ਖਲੋਤੀ ਆ ਠਈਏ ਤੇ ਆਪਾਂ ਹੁਣੇ ਲਾਈਏ ਤੁਹਾਡੇ ਗਾੜੀ ਗਾੜੀ ਲਾ ਕੇ ਇੱਥੇ।
ਅੱਛਾ, ਹੂੰ ਆ ਲਾਰੇ ਨਾਲ ਸੂ ਵੀ ਸਕਦੀ ਆ।
ਹਾਂਜੀ ਸੰਧੂ ਸਾਹਿਬ ਵੇਖੋ, ਪਰ ਗੁੱਲ ਗੱਲ ਠੰਡੀ ਠੁੰਡੀ ਵੱਛੀ ਬਹੁਤ। ਵੇਖੋ
ਹਾਂ ਬਿਲਕੁਲ ਬਿਲਕੁਲ ਸੱਜਣੋ, ਪੁੜੇ ਪੜਿਆ ਫੀਸੇ, ਮੇਨ ਗੱਲ ਜਿਹੜੀ ਆ, ਤੇ ਦਿਨ ਦੋ ਲੈ ਜੇ, ਚਾਰ ਲੈ ਜੇ, ਜਾਂ ਹੁਣੇ ਸੂ ਵੀ ਸਕਦੀ ਆ।
ਅਗਲੇ ਗੁੱਲ ਵਿਖਾਓ ਸੰਧੂ ਸਾਹਿਬ, ਠੰਡੀ ਧੀਰੀ ਭਾਵੇਂ ਥੱਲੇ ਦੀ ਲੰਘੀ ਜਾਓ। ਇੱਧਰ ਵੇਖੋ, ਪਾ ਦਈਏ ਪਾਸ ਕਰਾ ਦਈਏ।
ਹਾਂ
ਵੇਖੋ ਵੇਖੋ ਜੀ
ਕਰਾ ਦੇ, ਲਓ ਜੀ, ਪਾਸ ਵੀ ਕਰਾ ਦੇ।
ਸੰਧੂ ਸਾਹਿਬ ਵੇਖੋ,
ਠੀਕ ਹੈ, ਬਸ ਕਰੋ, ਚਲੋ ਤੋਰ ਦੋ।
ਖੋਲੋ ਬੱਚੇ ਇਹਨੂੰ ਤੋੜ ਦੇ।
ਲਓ ਜੀ ਸੱਜਣੋ, ਤੇ ਟਿੱਪ ਕੇ ਵੀ ਤੁਹਾਨੂੰ ਵਿੱਚ ਭਰਾ ਕੇ ਵਿਖਾਤੀ ਆ।
ਸੰਧੂ ਸਾਹਿਬ ਠੰਡੀਆਂ ਠੰਡੀ ਬਹੁਤ ਵੱਛੀ,
ਹੂੰ ਪ੍ਰਿੰਟ ਪ੍ਰਿੰਟ ਚੰਗਾ, ਡੱਬੀ ਆ। ਲੈ ਆ ਬਈ ਲੈ ਆ। ਥਾਣ ਬਹੁਤ ਸੋਹਣਾ ਲੱਗਾ।
ਬਹੁਤ ਜ਼ਿਆਦਾ ਚੰਗੀ ਸੰਧੂ
ਤੇ ਬਾਈ ਜੀ ਦੀ ਕੀਮਤ ਕਿੰਨੀ ਕਰ ਦਈਏ?
ਸੰਧੂ ਸਾਹਿਬ ਦੇ ਦਈਏ ਪਚਵੰਜਾ ਹਜ਼ਾਰ ਦੀ।
ਨਹੀਂ ਜਾਇਜ਼ ਕਰਕੇ ਨਾ ਦੇ ਦਈਏ ਥੋੜ੍ਹੀ ਜਿਹੀ।
ਤੂੰ ਹੀ ਦੱਸਣਾ ਸੰਧੂ ਸਾਹਿਬ। ਆਏ ਨਹੀਂ ਆ ਸੋਮਵਾਰ ਦੀ ਆਫਰ ਤੂੰ ਹੀ ਲਾਉਣੀ, ਤੂੰ ਹੀ ਲਾਉਣੀ, ਨਹੀਂ ਤੂੰ ਹੀ ਦੱਸਣਾ, ਨਹੀਂ ਤੂੰ ਹੀ ਦੱਸ, ਤੂੰ ਹੀ ਦੱਸ।
ਨਹੀਂ ਤੁਹਾਡੀ ਤੁਹਾਡੀ ਨਹੀਂ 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 ਜੀ ਨਹੀਂ, ਤੁਹਾਡੀ ਚੀਜ਼ ਨਹੀਂ, ਸਾਡੇ ਨਾਲ ਨਹੀਂ, ਸਾਡੇ ਨਾਲ ਨਹੀਂ, ਤੁਸੀਂ ਨਹੀਂ ਆਪੇ ਆਪੇ ਕਰੋ। ਦਸ ਹਜ਼ਾਰ ਛੱਡ ਦਈਏ।
ਛੱਡ ਬਾਰਾਂ ਹੀ ਛੱਡ ਦੋ ਕੋਈ, ਬਾਰਾਂ ਹੀ ਛੱਡ ਦੋ।
ਕਿੰਨੇ ਦੀ ਆ? ਹੈ ਕਿੰਨੇ ਦੀ?
ਹੈਂ, ਇਹ ਆਪਾਂ ਹਾਂ ਨਾ ਤਰਤਾਲੀ ਹਜ਼ਾਰ ਦੀ ਵੱਛੀ ਦੇ ਦਿੱਤੀ, ਹਜ਼ਾਰ ਹੋਰ ਬਤਾਲੀ ਹਜ਼ਾਰ ਦੀ ਵੱਛੀ ਦੇ ਦਿੱਤੀ।
ਕਿੰਨੇ ਦੀ? ਬਤਾਲੀ ਦੀ।
ਹਾਂਜੀ,
ਇਹ ਤੇ ਮੌਜਾਂ ਲਾਤੀਆਂ, ਲਾ ਦਿਓ ਮਗਰੋਂ ਇਹਨੂੰ। ਮੌਜ, ਕਿਆ ਬਾਤ ਹੈ। ਬਿਆਲੀ ਹਜ਼ਾਰ ਦੀ ਸੱਜਣੋ ਮਿਲ ਜੂਗੀ, ਪਹੁੰਚਣਾ ਪਊਗਾ ਠੱਠੀਆਂ ਮਹੰਤਾਂ ਅਰਸ਼ ਕੋਲ।
ਹਲੋ।
ਤੇ ਬਾਕੀ ਵਹਿੜ ਚੰਗੀ ਆ, ਦੋ ਚਾਰ ਦਿਨ ਹੀ ਕੱਢੂਗੀ ਸੂਣ ਦੇ ਵਿੱਚ, ਭਾਵੇਂ ਦਿਹਾੜੀ ਡੰਗ ਲੈ ਜੇ। ਤੇ ਤਿੱਪਣ ਤਾਪਣ ਚੰਗੀ, ਤੁਹਾਨੂੰ ਤਿੱਪ ਕੇ ਵਿਖਾਤੀ ਆ। ਸਤਿ ਸ਼੍ਰੀ ਅਕਾਲ ਜੀ।